ਮਾਲਵਾ, ਮਾਝਾ ਤੇ ਦੋਆਬਾ ਨਿਊਜ਼ ਵਿੱਚ ਸਾਡੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਰਾਦਾ ਸਾਨੀ ਔਰ ਬੁਲੇਟਿਨ ਦਾ ਆਗਾਜ਼ ਕਰਨੇ ਆ ਹੈਡਲਾਈਨਸ ਦੇ ਨਾਲ।
This headline is sponsored by Patanjali Kesh Kanti, ਵਾਲਾਂ ਦਾ ਹੈਲਥ ਇੰਸ਼ੋਰੈਂਸ, ਵਾਲਾਂ ਦਾ ਝੜਨਾ, ਸਫੇਦ ਹੋਣਾ, ਰੂਸੀਆ ਦੀ ਸਮੱਸਿਆਵਾਂ ਦਾ ਸੰਪੂਰਨ ਸਮਾਧਾਨ।
PTC news ਦੀ ਖਬਰ ਦਾ ਅਸਰ, ਮਾਨਸਾ ਵਿੱਚ 6 ਇੱਟਾਂ ਭੱਠਾ ਮਾਲਕਾਂ ਦੇ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਨੇ ਲਾਇਸੈਂਸ ਕੀਤੇ ਰੱਦ। 31 ਜਨਵਰੀ ਤੋਂ ਪਹਿਲਾਂ ਸਰਕਾਰੀ ਹੁਕਮਾਂ ਨੂੰ ਛਿੱਕੇ ਟੰਗ ਕੇ ਚਾਲੂ ਕੀਤੇ ਸਨ ਭੱਠੇ। ਟਾਰਗੇਟ ਕਿਲਿੰਗ ਮਾਮਲੇ ਦੀ ਅੱਜ ਮੋਗਾ ਦੀ ਅਦਾਲਤ ਵਿੱਚ ਸੁਣਵਾਈ। ਮੁਲਜ਼ਮ ਜਗਤਾਰ ਸਿੰਘ ਜੌਹਲ ਦੀ ਵੀਡੀਓ ਕਾਨਫਰੰਸਿੰਗ ਰਾਹੀਂ ਪੇਸ਼ੀ। ਜੌਹਲ ਤੇ ਹਿੰਦੂ ਆਗੂਆਂ ਦੇ ਕਤਲ ਵਿੱਚ ਸ਼ਾਮਿਲ ਹੋਣ ਦਾ ਇਲਜ਼ਾਮ। ਸਰਹੱਦ ਪਾਰੋਂ ਭਾਰਤ ਵਿੱਚ ਨਸ਼ਿਆਂ ਦੀ ਖੇਪ ਭੇਜਣ ਦਾ ਸਿਲਸਿਲਾ ਜਾਰੀ। ਫਿਰੋਜ਼ਪੁਰ ਸਰਹੱਦ ਨੇੜਿਓਂ ਪੁਲਿਸ ਨੇ 5 ਕਿਲੋ ਹੈਰੋਇਨ ਕੀਤੀ ਬਰਾਮਦ, 2 ਤਸਕਰ ਕੀਤੇ ਕਾਬੂ। ਅਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ 550 ਸਾਲਾ ਪ੍ਰਕਾਸ਼ ਪੁਰਬ ਨੂੰ ਸਮਰਪਿਤ ਸ਼ਬਦ ਗੁਰੂ ਯਾਤਰਾ ਦੀ ਅੱਜ ਤੋਂ ਹੋਈ ਸ਼ੁਰੂਆਤ। ਸੁਲਤਾਨਪੁਰ ਲੋਧੀ ਦੇ ਗੁਰਦੁਆਰਾ ਸ੍ਰੀ ਬੇਰ ਸਾਹਿਬ ਤੋਂ ਆਰੰਭਤਾ, ਸੰਗਤਾਂ ਉਤਸ਼ਾਹ ਦੇ ਨਾਲ ਲਵਾ ਰਹੀਆਂ ਨੇ ਹਾਜ਼ਰੀ।
ਪਤੰਜਲੀ ਕੇਸ਼ ਕਾਂਤੀ, ਵਾਲਾਂ ਦਾ ਹੈਲਥ ਇੰਸ਼ੋਰੈਂਸ, ਵਾਲਾਂ ਦਾ ਝੜਨਾ, ਸਫੇਦ ਹੋਣਾ, ਰੂਸੀਆ ਦੀ ਸਮੱਸਿਆਵਾਂ ਦਾ ਸੰਪੂਰਨ ਸਮਾਧਾਨ।
ਬੁਲੇਟਿਨ ਦਾ ਆਗਾਜ਼ ਕਰਦੇ ਹਾਂ ਇਸ ਵੇਲੇ ਦੀ ਇੱਕ ਅਹਿਮ ਖਬਰ ਦੇ ਨਾਲ, ਜੋ ਕਿ ਸੁਖਪਾਲ ਖਹਿਰਾ ਦੇ ਨਾਲ ਜੁੜੀ ਹੋਈ ਹੈ। ਸੁਖਪਾਲ ਖਹਿਰਾ ਅੱਜ ਨਵੀਂ ਪਾਰਟੀ ਦਾ ਐਲਾਨ ਕਰ ਸਕਦੇ ਨੇ। ਦੱਸ ਦਈਏ ਕਿ ਪੰਜਾਬੀ ਏਕਤਾ ਪਾਰਟੀ ਖਹਿਰਾ ਦੀ ਪਾਰਟੀ ਦਾ ਨਾਂ ਹੈ। ਅੱਜ ਦੁਪਹਿਰ ਪ੍ਰੈਸ ਕਾਨਫਰੰਸ ਕਰਕੇ ਉਹ ਪਾਰਟੀ ਬਣਾਉਣ ਦਾ ਐਲਾਨ ਕਰਨਗੇ। ਖਹਿਰਾ ਨੇ ਕੱਲ ਆਪ ਦੀ ਮੁੱਢਲੀ ਮੈਂਬਰਸ਼ਿਪ ਤੋਂ ਅਸਤੀਫਾ ਦੇ ਦਿੱਤਾ ਸੀ। ਹਾਲਾਂਕਿ ਇਸ ਤੋਂ ਪਹਿਲਾਂ ਹੀ ਉਹ ਇਸ ਗੱਲ ਦਾ ਜ਼ਿਕਰ ਕਰ ਚੁੱਕੇ ਸਨ ਕਿ ਉਹ ਆਪਣੀ ਨਵੀਂ ਪਾਰਟੀ ਦਾ ਗਠਨ ਕਰਨਗੇ ਤੇ ਅੱਜ ਦੁਪਹਿਰ ਉਹਨਾਂ ਨੇ ਪ੍ਰੈਸ ਕਾਨਫਰੰਸ ਜਿਹੜੀ ਹੈ ਕਰਨੀ ਹੈ। ਸੋ ਸੁਖਪਾਲ ਖਹਿਰਾ ਅੱਜ ਆਪਣੀ ਇਸ ਨਵੀਂ ਪਾਰਟੀ ਦਾ ਐਲਾਨ ਕਰਨਗੇ। ਨਾਲ ਦੇ ਨਾਲ ਇਹ ਵੀ ਸ਼ਾਇਦ ਸਾਫ਼ ਹੋਏਗਾ ਕਿ ਕੌਣ-ਕੌਣ ਲੋਕ ਉਹਨਾਂ ਦਾ ਸਾਥ ਜਿਹੜਾ ਹੈ ਦੇਣਗੇ। ਪੰਜਾਬੀ ਏਕਤਾ ਪਾਰਟੀ ਖਹਿਰਾ ਦੀ ਪਾਰਟੀ ਦਾ ਨਾਮ ਹੋਵੇਗਾ। ਸਾਡੇ ਨਾਲ ਸਾਡੇ ਸਹਿਯੋਗੀ ਰਜਿੰਦਰ ਤੱਗੜ ਇਸ ਵੇਲੇ ਜੁੜ ਚੁੱਕੇ ਨੇ, ਉਹਨਾਂ ਦੇ ਨਾਲ ਗੱਲ ਕਰਦੇ ਹਾਂ। ਤੱਗੜ ਜੀ, ਜਿਸ ਤਰ੍ਹਾਂ ਦੇ ਨਾਲ ਸੁਖਪਾਲ ਖਹਿਰਾ ਵੱਲੋਂ ਇਹ ਕਹਿ ਦਿੱਤਾ ਗਿਆ ਸੀ ਕਿ ਉਹ ਨਵੀਂ ਪਾਰਟੀ ਦਾ ਐਲਾਨ ਕਰਨਗੇ, ਸੋ ਲੇਕਿਨ ਅਹਿਮ ਹੋਏਗਾ ਕਿ ਕੌਣ-ਕੌਣ ਲੋਕ ਉਹਨਾਂ ਦਾ ਸਾਥ ਦੇ ਰਹੇ ਹੋਣਗੇ। ਕੀ ਕੁਝ ਇਸ ਬਾਬਤ ਹੁਣ ਤੱਕ ਜਾਣਕਾਰੀ ਮਿਲ ਪਾਈ ਹੈ?
ਹਾਂਜੀ ਰਾਧਾ ਜੀ, ਸਾਥ ਤਾਂ ਉਹਦਾ ਲੋਕ ਇਨਸਾਫ ਪਾਰਟੀ ਵਾਲੇ ਨਾਲ ਦੇਣਗੇ, ਬੈਂਸ ਬ੍ਰਦਰਸ ਤੇ ਹੋਰ ਕੋਸ਼ਿਸ਼ ਕਰ ਰਿਹਾ ਧਰਮਵੀਰ ਗਾਂਧੀ ਨਾਲ ਹੋਣਗੇ, ਬਸ ਕੁਝ ਹੋਰ ਲਾਈਕ ਮਾਈਂਡਡ ਉਹ ਕਹਿ ਰਹੇ ਜੀ ਅਸੀਂ ਬੰਦੇ ਨਾਲ ਲੈ ਕੇ ਚੱਲਾਂਗੇ, ਪਰ ਹਜੇ ਤੱਕ ਕੋਈ ਮੇਜਰ ਪੋਲੀਟੀਕਲ ਪਾਰਟੀ ਸੁਖਪਾਲ ਖਹਿਰਾ ਦੇ ਗਰੁੱਪ ਨਾਲ ਆਉਣ ਲਈ ਤਿਆਰ ਨਹੀਂ ਹੋਈ। ਸੋ ਸੁਖਪਾਲ ਖਹਿਰਾ ਅੱਜ 2:30 ਵਜੇ ਹੋ ਸਕਦਾ ਹੈ ਅਨਾਉਂਸ ਕਰ ਦੇਣ, ਆਪਣੀ ਨਵੀਂ ਪਾਰਟੀ ਦਾ ਐਲਾਨ ਕਰ ਦੇਣ ਤੇ ਉਹਦੇ ਆਫਿਸ ਬੀਅਰਰਸ ਦਾ ਵੀ ਐਲਾਨ ਕਰ ਦੇਣ। ਪਰ ਮੁੱਖ ਤੌਰ ਤੇ ਇਹ ਕਿਹਾ ਜਾ ਰਿਹਾ ਹੈ ਕਿ ਹਜੇ ਤੱਕ ਕੋਈ ਵੱਡੀ ਪਾਰਟੀ ਜਾਂ ਵੱਡਾ ਕੋਈ ਗਰੁੱਪ ਖਹਿਰਾ ਦੇ ਨਾਲ ਸਮਰਥਨ ਦੇ ਵਿੱਚ ਹਜੇ ਤੱਕ ਚੋਣਾਂ ਲਈ ਨਹੀਂ ਆਇਆ।
ਬਿਲਕੁਲ, ਜੇ ਤੱਗੜ ਜੀ, ਜੇ ਦੇਖਿਆ ਜਾਏ ਸੁਖਪਾਲ ਖਹਿਰਾ ਦਾ ਜੋ ਹੁਣ ਤੱਕ ਪੋਲੀਟੀਕਲ ਗ੍ਰਾਫ ਰਿਹਾ, ਕਿੰਨਾ ਕੁ ਤੁਹਾਨੂੰ ਲੱਗਦਾ ਹੈ ਕਿ ਉਹਨਾਂ ਲਈ ਆਸਾਨ ਜਾਂ ਮੁਸ਼ਕਿਲ ਹੋਏਗਾ ਇਸ ਨਵੀਂ ਪਾਰਟੀ ਦਾ ਗਠਨ ਕਰਕੇ ਫਿਰ ਆਪਣੀ ਹੋਂਦ ਨੂੰ ਹੋਰ ਮਜ਼ਬੂਤ ਕਰਨਾ ਪੰਜਾਬ ਦੀ ਸਿਆਸਤ 'ਚ?
ਦੇਖੋ ਰਾਧਾ, ਮੇਰਾ ਮੰਨਣਾ ਇਹ ਹੈ ਕਿ ਸੁਖਪਾਲ ਖਹਿਰਾ ਦਾ ਪੋਲੀਟੀਕਲ ਫਿਊਚਰ ਜਿਹੜਾ ਕੈਰੀਅਰ ਹੈਗਾ ਉਹ ਖਤਮ ਹੋ ਚੁੱਕਿਆ।
ਹੂੰ ਹੂੰ
ਹੁਣ ਨਵੀਂ ਮੰਚ ਬਣਾਉਣ ਤੋਂ ਬਾਅਦ ਜਿਹੜਾ ਪੋਲੀਟੀਕਲ ਕੈਰੀਅਰ ਰੀਸਟਾਰਟ ਕਰਨ ਦੀ ਕੋਸ਼ਿਸ਼ ਕਰ ਰਹੇ ਹੈ, ਉਹ ਬਹੁਤ ਡਿਫਿਕਲਟ ਹੈ, ਬਹੁਤ ਮੁਸ਼ਕਲ ਹੈ, ਉਹ ਸੰਭਵ ਨਹੀਂ ਹੋ ਸਕੇਗਾ। ਅੱਜ ਦੇ ਅਖਬਾਰਾਂ 'ਚ ਇਹ ਵੀ ਛਪਿਆ ਹੈ ਕਿ ਸੁਖਪਾਲ ਖਹਿਰਾ ਬਠਿੰਡੇ ਤੋਂ ਚੋਣ ਲੜਨ ਦੀ ਕੋਸ਼ਿਸ਼ ਕਰਨਗੇ, ਪਾਰਲੀਮੈਂਟਰੀ ਚੋਣ, ਤੇ ਬਠਿੰਡੇ ਦੇ ਵਿੱਚ ਪਹਿਲਾਂ ਦੇ ਉਮੀਦਵਾਰ ਬੜੇ ਮਜ਼ਬੂਤ ਨੇ, ਉੱਥੇ ਮੈਨੂੰ ਨਹੀਂ ਲੱਗਦਾ ਕਿ ਉਹਨਾਂ ਨੂੰ ਸਫਲਤਾ ਮਿਲ ਸਕਦੀ ਹੈ। ਸੋ ਜਿਹੜਾ ਪੋਲੀਟੀਕਲ ਕੈਰੀਅਰ ਹੈ ਖਹਿਰਾ ਦਾ, ਮੇਰੇ ਸਮਝਣ ਦੇ ਮੁਤਾਬਕ ਉਹ ਖਤਮ ਹੋ ਚੁੱਕਿਆ।
ਬਿਲਕੁਲ, ਕਿਉਂਕਿ ਜੇ ਪੰਜਾਬ ਦੇ ਲੋਕਾਂ ਦੀ ਗੱਲ ਕਰੀਏ, ਉਹਨਾਂ ਨੇ ਆਮ ਆਦਮੀ ਪਾਰਟੀ ਤੇ ਜਦੋਂ ਉਸ ਵੇਲੇ ਜਦੋਂ ਹੋਂਦ ਵਿੱਚ ਆਈ ਸੀ ਪੰਜਾਬ ਵਿੱਚ ਬਹੁਤ ਵਿਸ਼ਵਾਸ ਕੀਤਾ ਸੀਗਾ, ਲੇਕਿਨ ਜੋ ਹਸ਼ਰ ਹੋਇਆ ਉਹ ਸਭ ਦੇ ਸਾਹਮਣੇ ਹੈ। ਇੱਕ ਵਾਰ ਫੇਰ ਕਿਸੇ ਨਵੀਂ ਪਾਰਟੀ ਤੇ ਵਿਸ਼ਵਾਸ ਜਿਹੜਾ ਹੈ ਕਾਇਮ ਕਰਨਾ ਸ਼ਾਇਦ ਇੰਨਾ ਸੌਖਾ ਨਹੀਂ ਹੋਏਗਾ।
ਬਿਲਕੁਲ ਸੌਖਾ ਨਹੀਂ ਹੋਏਗਾ ਜੀ, ਨਾਲੇ ਲੋਕੀ ਬਾਰ-ਬਾਰ ਤੁਹਾਨੂੰ ਚਾਂਸ ਨਹੀਂ ਦਿੰਦੇ। ਆਮ ਆਦਮੀ ਪਾਰਟੀ ਨੂੰ ਇੱਕ ਬੜਾ ਹੁੰਗਾਰਾ ਮਿਲਿਆ ਸੀ ਪਿਛਲੀਆਂ ਚੋਣਾਂ 'ਚ, ਜਿਹੜਾ ਕਿ ਉਹਨਾਂ ਨੇ ਗਵਾਇਆ, ਖਰਾਬ ਕੀਤਾ। ਔਰ ਹੁਣ ਜੇ ਸੁਖਪਾਲ ਖਹਿਰਾ ਸਮਝਣਗੇ ਕਿ ਜੀ ਮੈਂ ਨਵੀਂ ਪਾਰਟੀ ਬਣਾ ਕੇ ਤੇ ਕੁਝ ਸਪਲਿੰਟਰ ਪੋਲੀਟੀਸ਼ੀਅਨਸ ਨਾਲ ਲੈ ਕੇ ਮੈਂ ਜੇਤੂ ਹੋ ਜਾਊਂਗਾ ਜਾਂ ਕਾਮਯਾਬ ਹੋ ਜਾਊਂਗਾ, ਇਹ ਉਹਨਾਂ ਨੂੰ ਬਹੁਤ ਵੱਡਾ ਭੁਲੇਖਾ ਹੈ। ਔਰ ਤੁਸੀਂ ਦੇਖੋਗੇ ਆਉਣ ਵਾਲੀਆਂ ਚੋਣਾਂ 'ਚ ਜਿਹੜਾ ਇਹ ਸਿਰਫ ਆਮ ਆਦਮੀ ਪਾਰਟੀ, ਇਕੱਲਾ ਖਹਿਰਾ ਗਰੁੱਪ ਨਹੀਂ, ਜਿਹੜਾ ਮੇਨ ਧੜਾ ਆਮ ਆਦਮੀ ਪਾਰਟੀ ਦਾ, ਉਹਦੇ ਵੀ ਕੋਈ ਜਿਹੜੇ ਆਸਾਰ ਹੈ ਅੱਛੇ ਨਜ਼ਰ ਨਹੀਂ ਆ ਰਹੇ, ਉਹਨਾਂ ਨੂੰ ਵੀ ਕਾਮਯਾਬੀ ਮਿਲਣ ਦੇ ਕੋਈ ਆਸਾਰ ਨਹੀਂ, ਲੋਕੀ ਬਹੁਤ ਨਿਰਾਸ਼ ਹੋ ਚੁੱਕੀ ਹੈ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਰਜਿੰਦਰ ਤਗੜ ਜੀ ਸਾਡੇ ਨਾਲ ਗੱਲ ਕਰਨ ਲਈ, ਜਾਣਕਾਰੀ ਸਾਂਝੀ ਕਰਨ ਲਈ। ਸੋ ਫਿਲਹਾਲ ਜਿਹੜਾ ਸਿਆਸੀ ਭਵਿੱਖ ਹੈ ਉਸ ਤੇ ਸਵਾਲ ਜ਼ਰੂਰ ਖੜੇ ਹੋ ਰਹੇ ਨੇ, ਲੇਕਿਨ ਹੁਣ ਵੇਖਣਾ ਹੋਵੇਗਾ ਕਿ ਜਦੋਂ ਨਵੀਂ ਪਾਰਟੀ ਦਾ ਐਲਾਨ ਕਰਨਗੇ ਕੌਣ-ਕੌਣ ਉਹਨਾਂ ਦੇ ਨਾਲ ਖੜੇ ਹੁੰਦੇ ਨੇ ਔਰ ਕਿਸ ਤਰ੍ਹਾਂ ਦੇ ਨਾਲ ਇਹ ਪਾਰਟੀ ਫਿਰ ਅੱਗੇ ਕੰਮ ਕਰਦੀ ਹੈ। ਰੁਖ ਕਰਦੇ ਹਾਂ ਅੱਗੇ ਔਰ ਗੱਲ ਕਰਦੇ ਹਾਂ PTC news ਦੀ ਖਬਰ ਦੇ ਅਸਰ ਦੀ। ਮਾਨਸਾ ਦੇ ਵਿੱਚ 6 ਇੱਟਾ ਭੱਠਾ ਮਾਲਕਾਂ ਦੇ ਨਾਲ ਕਾਰਵਾਈ ਹੁਣ ਉਹਨਾਂ ਤੇ ਹੋਈ ਹੈ। ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਨੇ ਭੱਠਾ ਮਾਲਕਾਂ ਦੇ ਲਾਇਸੈਂਸ ਰੱਦ ਕਰ ਦਿੱਤੇ ਨੇ। ਦੱਸ ਦਈਏ ਕਿ 31 ਜਨਵਰੀ ਤੋਂ ਪਹਿਲਾਂ ਸਰਕਾਰੀ ਹੁਕਮਾਂ ਨੂੰ ਛਿੱਕੇ ਟੰਗ ਕੇ ਇਹਨਾਂ ਨੂੰ ਚਾਲੂ ਕੀਤਾ ਗਿਆ ਸੀ ਅਤੇ PTC news ਨੇ ਪ੍ਰਮੁੱਖਤਾ ਨਾਲ ਇਸ ਖਬਰ ਨੂੰ ਵਿਖਾਇਆ ਸੀ ਔਰ ਉਸ ਤੋਂ ਬਾਅਦ ਹੁਣ ਇਹ ਕਾਰਵਾਈ ਹੁੰਦੀ ਹੋਈ ਨਜ਼ਰ ਆਈ ਹੈ ਪ੍ਰਦੂਸ਼ਣ ਕੰਟਰੋਲ ਬੋਰਡ ਦੀ ਤੇ ਮਾਨਸਾ ਵਿੱਚ 6 ਇੱਟ ਭੱਠਾ ਮਾਲਕਾਂ ਤੇ ਕਾਰਵਾਈ ਹੋਈ ਹੈ। ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਨੇ ਇਹਨਾਂ ਭੱਠਾ ਮਾਲਕਾਂ ਦੇ ਲਾਇਸੈਂਸ ਨੂੰ ਰੱਦ ਕਰ ਦਿੱਤਾ। ਸਾਡੇ ਨਾਲ ਨਵਦੀਪ ਆਹਲੂਵਾਲੀਆ ਇਸ ਵੇਲੇ ਜੁੜੇ ਨੇ। ਨਵਦੀਪ, ਜਿਸ ਦੇ ਨਾਲ ਪ੍ਰਮੁੱਖਤਾ ਨਾਲ PTC news ਨੇ ਖਬਰ ਵਿਖਾਈ ਸੀ, ਕਿਉਂਕਿ ਬਹੁਤ ਸਾਰਾ ਰੋਸ ਕਈਆਂ ਦੇ ਵਿੱਚ ਪਾਇਆ ਜਾ ਰਿਹਾ ਸੀ ਕਿ ਕਿਸ ਤਰ੍ਹਾਂ ਦੇ ਨਾਲ ਛਿੱਕੇ ਟੰਗ ਕੇ ਇਹ ਭੱਠਾ ਜਿਹੜੇ ਨੇ ਚਲਾਏ ਜਾ ਰਹੇ ਨੇ, ਸੋ ਹੁਣ ਸਖਤੀ ਨਜ਼ਰ ਆਈ ਹੈ।
ਬਿਲਕੁਲ ਰਾਧਾ, ਦੱਸਣਾ ਚਾਹਾਂਗਾ ਕਿ PTC news ਨੇ ਹਮੇਸ਼ਾ ਹੀ ਲੋਕਾਂ ਦੀ ਆਵਾਜ਼ ਨੂੰ ਪ੍ਰਮੁੱਖਤਾ ਨਾਲ ਦਿਖਾਇਆ ਤੇ ਸਰਕਾਰ ਜਿਹੜੀ ਸੁੱਤੀ ਹੋਈ ਸਰਕਾਰ ਨੂੰ ਜਗਾਇਆ। ਅੱਜ ਫਿਰ ਜਿਹੜਾ ਇਹ ਇੱਟਾਂ ਮਾਲਕਾਂ ਨੇ ਜਿਹੜਾ ਭੱਠੇ ਚਲਾਏ ਹੋਏ ਸੀ, ਸਰਕਾਰ ਦੀ ਅਣਦੇਖੀ ਕਾਰਨ ਕੀਤਾ ਹੋਇਆ ਸੀ, ਕਿਉਂਕਿ ਪਿੱਛੇ ਜੇ NGT ਵੱਲੋਂ 50 ਕਰੋੜ ਰੁਪਇਆ ਜੁਰਮਾਨਾ ਵੀ ਪੰਜਾਬ ਸਰਕਾਰ ਨੂੰ ਲਾਇਆ ਗਿਆ ਸੀ, ਕਿਉਂਕਿ ਪੰਜਾਬ ਸਰਕਾਰ ਦੇ ਜਿਹੜੇ ਅਧਿਕਾਰੀਆਂ ਦੀ ਮਿਲੀ ਭੁਗਤ ਕਰਕੇ ਹੀ ਪੰਜਾਬ 'ਚ ਪੋਲਿਊਸ਼ਨ ਜਿਹੜਾ ਜ਼ਿਆਦਾ ਵੱਧ ਰਿਹਾ ਸੀ। ਇਹੀ ਉਦਾਹਰਨ ਸੀਗੀ ਜਿਵੇਂ ਇਹਨਾਂ ਭੱਠਾ ਮਾਲਕਾਂ ਨੇ ਅਧਿਕਾਰੀਆਂ ਨਾਲ ਮਿਲ ਕੇ ਭੱਠਾ ਚਲਾਏ ਹੋਏ ਸੀਗੇ। ਔਰ ਅਗਰ ਹੁਣ ਕੀਤਾ ਜਾਵੇ ਤਾਂ ਇਹ ਇਹਨਾਂ ਨੇ ਭੱਠਾ ਮਾਲਕਾਂ ਦੇ ਖਿਲਾਫ ਹੈ ਜਿਹੜਾ ਕਾਰਵਾਈ ਕੀਤੀ ਹੈ। ਪੋਲਿਊਸ਼ਨ ਬੋਰਡ ਨੇ ਉਹਨਾਂ ਦੇ ਜਿਹੜੇ ਲਾਇਸੈਂਸ ਰੱਦ ਕੀਤੇ ਆ। ਅਜੇ ਵੀ ਤਕਰੀਬਨ ਅੱਧੀ ਦਰਜਨ ਦੇ ਕਰੀਬ ਜਿਹੜੇ ਭੱਠਾ ਮਾਲਕ ਹੋਰ ਵੀ ਹੈਗੇ ਆ ਜਿਹੜੇ ਚਲਾ ਰਹੇ ਨੇ, ਉਹਨਾਂ ਤੇ ਕਦੋਂ ਕਾਰਵਾਈ ਹੋਗੀ ਇਹ ਵੀ ਦੇਖਣ ਵਾਲੀ ਗੱਲ ਹੋਏਗੀ। ਜੀ ਰਾਧਾ।
ਬਿਲਕੁਲ, ਸੋ ਜਿਸ ਤਰ੍ਹਾਂ ਦੇ ਨਾਲ ਇਹਨਾਂ ਨੂੰ ਹੁਣ ਭੱਠਾ ਨੂੰ ਬੰਦ ਕੀਤਾ ਗਿਆ, ਕਿਸ ਤਰ੍ਹਾਂ ਦੀ ਕਾਰਵਾਈ ਜਿਹੜਾ ਹੈ ਨਾ ਮਾਲਕਾਂ ਤੇ ਕੀਤੀ ਗਈ ਹੈ?
ਬਿਲਕੁਲ, ਜਿਹੜਾ ਪੋਲਿਊਸ਼ਨ ਬੋਰਡ ਨੇ ਆਪਣਾ ਲਾਇਸੈਂਸ ਰੱਦ ਕਰ ਦਿੱਤਾ, DFSC ਆਪਣਾ ਲਾਇਸੈਂਸ ਰੱਦ ਕਰੇਗਾ। ਉਸ ਤੋਂ ਬਾਅਦ ਜਿਹੜੇ ਇਹ ਭੱਠਾ ਚੱਲ ਰਹੇ ਸੀਗੇ ਇਹਨਾਂ ਨੂੰ ਬੰਦ ਕੀਤਾ ਜਾਊਗਾ, ਇਹਨਾਂ ਤੋਂ ਸ਼ੋਅ ਕਾਜ਼ ਨੋਟਿਸ ਲਿੱਤਾ ਜਾਊਗਾ ਔਰ ਇਹਨਾਂ ਦੇ ਜਿਹੜੇ ਲਾਇਸੈਂਸ ਨੇ ਉਹ ਰੱਦ ਕੀਤੇ ਜਾਣਗੇ, ਕਿਉਂਕਿ ਪੰਜਾਬ ਸਰਕਾਰ ਨੇ ਇੱਕ ਨਵਾਂ ਡਿਜ਼ਾਈਨ ਜਿਹੜਾ ਕੋਈ ਜਿਗ ਜੈਗ ਦੇ ਨਾਮ ਤੇ ਕੋਈ ਡਿਜ਼ਾਈਨ ਲਿਆਂਦਾ ਸੀਗਾ, ਉਸ ਡਿਜ਼ਾਈਨ ਦੇ ਅਧੀਨ ਹੈ ਜਿਹੜੇ ਨਵੇਂ ਭੱਠੇ ਚੱਲਣੇ ਚਾਹੀਦੇ ਸੀਗੇ, ਪਰ ਜਿਹੜੇ ਇਹ ਪੁਰਾਣੇ ਭੱਠੇ ਮਾਲਕ ਨੇ ਇਹ ਅਧਿਕਾਰੀਆਂ ਨਾਲ ਮਿਲ ਕੇ ਚਲਾ ਰਹੇ ਸੀ, ਜ਼ਿਆਦਾ ਪੋਲਿਊਸ਼ਨ ਫੈਲ ਰਿਹਾ ਸੀਗਾ, ਇਸੇ ਕਰਕੇ ਇਹ ਕਾਰਵਾਈ ਅਮਲ ਵਿੱਚ ਲਿਆਂਦੀ ਗਈ ਹੈ।
ਜੀ ਜੀ ਨਵਦੀਪ, ਸ਼ੁਕਰੀਆ ਫਿਲਹਾਲ ਦੀ ਜਾਣਕਾਰੀ ਲਈ। ਸੋ ਹੁਣ ਆਖਿਰਕਾਰ ਜਿਹੜਾ ਹੈ ਐਕਸ਼ਨ ਇਹਨਾਂ ਭੱਠਾ ਮਾਲਕਾਂ ਤੇ ਹੋਇਆ ਤੇ ਹੁਣ ਜਿਹੜਾ ਲਾਇਸੈਂਸ ਇਹਨਾਂ ਦੇ ਰੱਦ ਕੀਤੇ ਜਾ ਰਹੇ ਨੇ। ਔਰ ਇੱਕ ਛੋਟੀ ਜਿਹੀ ਬ੍ਰੇਕ ਲਈ ਇੱਥੇ ਰੁਕਦੇ ਹਾਂ, ਫਿਰ ਜਲਦ ਹਾਜ਼ਰ ਹੁੰਦੇ ਹਾਂ, ਬਣੇ ਰਹੋ ਸਾਡੇ ਨਾਲ।
आपके हरियाणा की हर आम और खास खबर, उन पर रखते हैं हम लगातार नजर। PTC news Haryana में। ਸਹਿ ਪ੍ਰਾਯੋਜਕ ਹਨ ਬ੍ਰੌਡਵੇ ਵੀਜ਼ਾ ਦੇ ਨਾਲ ਸੁਪਨਿਆਂ ਨੂੰ ਦੇਵੋ ਹਕੀਕਤ ਦੀ ਉਡਾਨ। ਆਸ਼ਾ ਕਿਰਨ ਹਸਪੀਟਲ ਐਂਡ ਫਰਟੀਲਿਟੀ ਵਰਲਡ, ਹੁਣ ਮਾਂ ਬਣਨ ਦਾ ਸੁਪਨਾ ਹੋ ਸਕਦਾ ਹੈ ਪੂਰਾ।
ਗੰਦਗੀ ਨਹੀਂ, ਰੋਸ਼ਨੀ ਫੈਲਾਓ, ਪੋਲੀਕੈਬ LED।
Madam, ਸਭ ਠੀਕ ਤਾਂ ਹੈ ਨਾ?
ਸਭ ਠੀਕ ਹੈ, ਤੁਹਾਨੂੰ ਧੀ ਹੋਈ ਹੈ, ਮੁਬਾਰਕ ਹੋਵੇ।
ਧੀ? ਮੁਬਾਰਕ ਹੋਵੇ ਸੋਮਵੀਰ, ਤੂੰ ਚਾਚਾ ਬਣ ਗਿਆ। ਧੀ ਹੋਈ ਹੈ, ਧੀ।
ਓਏ ਧੀ ਤਾਂ ਠੀਕ ਹੈ, ਪਰ ਹੁਣ ਬਾਪੂ ਨੂੰ ਕੀ ਆਖੇਂਗਾ?
ਬਾਪੂ ਨਮਸਤੇ, ਧੀ ਜੰਮੀ ਬਾਪੂ।
ਓਏ ਧੀ ਹੋਈ ਐ। ਓਏ ਫੇਰ ਤਾਂ ਲੱਡੂ ਵੰਡਣੇ ਬਣਦੇ ਨੇ ਨਾ।
ਘਰ ਵਿੱਚ ਧੀ ਹੋਣਾ ਕਿਸੇ ਤਿਉਹਾਰ ਤੋਂ ਘੱਟ ਹੈ ਕੀ? ਐ ਨੇ ਨਵੇਂ ਭਾਰਤ ਦੀ ਨਵੀਂ ਬੇਟੀਆਂ। ਬੇਟੀ ਬਚਾਓ ਬੇਟੀ ਪੜ੍ਹਾਓ, ਮਹਿਲਾ ਅਤੇ ਬਾਲ ਵਿਕਾਸ ਮੰਤਰਾਲਾ ਦੁਆਰਾ ਜਨਹਿਤ ਵਿੱਚ ਜਾਰੀ।
ਸ਼ਾਦੀ ਦਾ ਖਿਆਲ ਆਇਆ ਤਾਂ ਅਸੀਂ ਅਕਸਰ ਖਿਆਲਾਂ ਵਿੱਚ ਖੋ ਜਾਂਦੇ ਹਾਂ। ਸ਼ਾਇਦ ਯੋਗਾ ਕਲਾਸ ਦੇ ਬਾਹਰ ਕੋਈ ਫਿਲਮ ਸਟਾਰ ਟਕਰਾ ਜਾਵੇ, ਸ਼ਾਇਦ ਕਿਸੇ ਮਸ਼ਹੂਰ ਕ੍ਰਿਕਟਰ ਦੀ ਨਜ਼ਰ ਪੈ ਜਾਵੇ। ਸ਼ਾਇਦ.com ਤੋਂ ਨਿਕਲੋ ਤੇ shaadi.com ਤੇ ਆਓ। ਇੱਥੇ 50 ਲੱਖ ਤੋਂ ਵੀ ਜ਼ਿਆਦਾ ਲੋਕਾਂ ਨੂੰ ਮਿਲਿਆ ਆਪਣਾ ਪਰਫੈਕਟ ਲਾਈਫ ਪਾਰਟਨਰ। PunjabiShaadi.com ਅੱਜ ਹੀ ਰਜਿਸਟਰ ਕਰੋ।
ਬ੍ਰੇਕ ਤੋਂ ਬਾਅਦ ਹੁਣ ਨਜ਼ਰ ਪਾਉਂਦੇ ਹਾਂ ਦੁਆਬਾ ਖੇਤਰ ਦੀਆਂ ਕੁਝ ਖਬਰਾਂ ਤੇ। ਪਹਿਲੀ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ 550 ਸਾਲਾ ਪ੍ਰਕਾਸ਼ ਪੁਰਬ ਨੂੰ ਸਮਰਪਿਤ ਸ਼ਬਦ ਗੁਰੂ ਯਾਤਰਾ ਦੀ ਅੱਜ ਤੋਂ ਆਰੰਭਤਾ ਹੋ ਗਈ। ਸੁਲਤਾਨਪੁਰ ਲੋਧੀ ਦੇ ਗੁਰਦੁਆਰਾ ਸ੍ਰੀ ਬੇਰ ਸਾਹਿਬ ਤੋਂ ਯਾਤਰਾ ਦੀ ਅੱਜ ਸ਼ੁਰੂਆਤ ਕੀਤੀ ਗਈ, ਜਿਸ ਵਿੱਚ ਵੱਡੀ ਗਿਣਤੀ ਵਿੱਚ ਸੰਗਤਾਂ ਸਣੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਤੇ ਸ਼੍ਰੋਮਣੀ ਕਮੇਟੀ ਪ੍ਰਧਾਨ ਵੀ ਮੌਜੂਦ ਰਹੇ। ਸ਼ਬਦ ਗੁਰੂ ਯਾਤਰਾ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਤੋਂ ਹੁੰਦੀ ਹੋਈ 17 ਅਪ੍ਰੈਲ ਨੂੰ ਸੁਲਤਾਨਪੁਰ ਲੋਧੀ ਵਿਖੇ ਜਾ ਕੇ ਸਮਾਪਤ ਹੋਵੇਗੀ। ਦੱਸ ਦੇਈਏ ਕਿ ਅੱਜ ਇਸ ਸ਼ਬਦ ਗੁਰੂ ਯਾਤਰਾ ਦੀ ਆਰੰਭਤਾ ਹੋਈ, ਜਿੱਥੇ ਵੱਡੀ ਗਿਣਤੀ ਵਿੱਚ ਸੰਗਤਾਂ ਵੀ ਇਸ ਦੇ ਵਿੱਚ ਜੁੜਨ ਲਈ ਪਹੁੰਚੀਆਂ, ਨਤਮਸਤਕ ਹੋਈਆਂ ਅਤੇ ਵੱਡੀ ਗਿਣਤੀ ਵਿੱਚ ਸੰਗਤਾਂ ਤੋਂ ਇਲਾਵਾ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਤੇ ਸ਼੍ਰੋਮਣੀ ਕਮੇਟੀ ਪ੍ਰਧਾਨ ਵੀ ਮੌਜੂਦ ਰਹੇ। ਦੱਸਦੇ ਕਿ ਅੱਜ ਇਹ ਸ਼ੁਰੂ ਹੋਈ ਸ਼ਬਦ ਗੁਰੂ ਯਾਤਰਾ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਤੋਂ ਹੁੰਦੀ ਹੋਈ ਅੱਗੇ ਵਧੇਗੀ, ਜਿੱਥੇ ਕਿ ਥਾਂ-ਥਾਂ ਤੇ ਲੰਗਰ ਵੀ ਲਗਾਏ ਜਾਣਗੇ। ਤੇ 17 ਅਪ੍ਰੈਲ ਨੂੰ ਸੁਲਤਾਨਪੁਰ ਲੋਧੀ ਜਾ ਕੇ ਇਹ ਯਾਤਰਾ ਜਿਹੜੀ ਹੈ ਉਹ ਸਮਾਪਤ ਹੋਣੀ। ਤਕਰੀਬਨ 3 ਮਹੀਨੇ ਤੋਂ ਉੱਪਰ ਸਮਾਂ ਲੱਗੇਗਾ, ਜਿੱਥੇ ਯਾਤਰਾ ਵੱਖ-ਵੱਖ ਥਾਵਾਂ ਤੋਂ ਹੁੰਦੀ ਜਾਏਗੀ ਤੇ ਸੰਗਤਾਂ ਇਸ ਦੇ ਦਰਸ਼ਨ ਯਾਤਰਾ ਦੇ ਕਰ ਸਕਣਗੀਆਂ, ਇਸ ਦੇ ਨਾਲ ਜੁੜ ਸਕਣਗੀਆਂ। ਸੋ ਅੱਜ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਤੋਂ ਇਸ ਯਾਤਰਾ ਦੀ ਸ਼ੁਰੂਆਤ ਅੱਜ ਸਵੇਰੇ ਹੋਈ। ਸੋ ਪਤਰਸ ਤੋਂ ਇਸ ਬਾਰੇ ਹੋਰ ਜਾਣਕਾਰੀ ਲੈਂਦੇ ਹਾਂ। ਪਤਰਸ, ਜਿਸ ਤਰ੍ਹਾਂ ਦੇ ਨਾਲ ਅੱਜ ਸਵੇਰੇ ਇਸ ਸ਼ਬਦ ਗੁਰੂ ਯਾਤਰਾ ਦੀ ਸ਼ੁਰੂਆਤ ਹੋਈ, ਖਾਸਾ ਜਿਹੜਾ ਹੈ ਸੰਗਤਾਂ ਵੀ ਵੱਡੀ ਗਿਣਤੀ ਵਿੱਚ ਜੁੜੀਆਂ ਹੋਈਆਂ ਸਨ। ਸੋ ਇਸ ਬਾਰੇ ਹੁਣ ਹੋਰ ਅੱਗੇ ਕਿਸ ਤਰ੍ਹਾਂ ਦੇ ਨਾਲ ਰੂਟ ਰਹੇਗਾ ਔਰ ਅੱਜ ਕਿੱਥੇ ਜਾ ਕੇ ਵਿਸ਼ਰਾਮ ਕਰੇਗੀ ਯਾਤਰਾ?
ਜੀ ਦਾਦਾ, ਦੇਖੋ, ਜਗਤ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਦੇ 550ਵੇਂ ਪ੍ਰਕਾਸ਼ ਪੁਰਬ ਨੂੰ ਸਮਰਪਿਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਸੁਲਤਾਨਪੁਰ ਲੋਧੀ ਦੀ ਧਰਤੀ ਤੋਂ ਜਿਹੜੀ ਅੱਜ ਸ਼ੁਰੂਆਤ ਕੀਤੀ ਗਈ ਹੈ ਇਸ ਨਗਰ ਕੀਰਤਨ ਦੀ, ਜਿਸ ਦਾ ਨਾਮ ਰੱਖਿਆ ਗਿਆ ਹੈ ਸ਼ਬਦ ਗੁਰੂ ਯਾਤਰਾ, ਔਰ ਇਹ ਗੁਰਦੁਆਰਾ ਬੇਰ ਸਾਹਿਬ ਤੋਂ ਇਸ ਦਾ ਆਰੰਭ ਹੋਇਆ। ਅੱਜ ਸੁਲਤਾਨਪੁਰ ਲੋਧੀ ਹਲਕੇ ਦੇ ਵੱਖ-ਵੱਖ ਪਿੰਡਾਂ ਦੇ ਵਿੱਚ, ਨਗਰਾਂ ਦੇ ਵਿੱਚੋਂ ਹੋ ਕੇ ਇਹ ਜਿਹੜਾ ਨਗਰ ਕੀਰਤਨ ਲੰਘਣਾ ਹੈ ਔਰ ਉਸ ਤੋਂ ਬਾਅਦ ਇਸ ਦਾ ਜਿਹੜਾ ਵਿਸ਼ਰਾਮ ਹੈ ਗੁਰਦੁਆਰਾ ਬੌਲੀ ਸਾਹਿਬ ਗੋਇੰਦਵਾਲ ਸਾਹਿਬ ਦੇ ਵਿਖੇ ਹੋਣਾ ਹੈ, ਜਿਹੜਾ ਕਿ ਇਤਿਹਾਸਕ ਗੁਰੂ ਘਰ ਹੈਗਾ। ਔਰ ਉਸ ਤੋਂ ਬਾਅਦ ਅਗਲੀ ਸਵੇਰ ਯਾਨੀ ਕੱਲ੍ਹ ਸਵੇਰ ਇਸ ਨੇ ਆਪਣੇ ਅਗਲੇ ਪੜਾਅ ਦੇ ਵੱਲ ਚਾਲੇ ਪਾਉਣੇ ਨੇ ਔਰ ਕੱਲ੍ਹ ਸ਼ਾਮ ਨੂੰ ਜਿਹੜਾ ਇਸ ਦਾ ਵਿਸ਼ਰਾਮ ਹੈ ਤਰਨਤਾਰਨ ਦੇ ਵਿਖੇ ਹੋਣਾ। ਸੋ ਲਗਾਤਾਰ 17 ਅਪ੍ਰੈਲ ਤੱਕ ਇਸੇ ਤਰੀਕੇ ਨਾਲ ਇਸ ਸ਼ਬਦ ਗੁਰੂ ਯਾਤਰਾ ਨੇ ਵੱਖ-ਵੱਖ ਪਿੰਡਾਂ ਦੇ ਵਿੱਚ, ਵੱਖ-ਵੱਖ ਹਲਕਿਆਂ ਦੇ ਵਿੱਚ ਜਾਣਾ ਹੈ ਔਰ 17 ਅਪ੍ਰੈਲ ਨੂੰ ਮੁੜ ਸੁਲਤਾਨਪੁਰ ਲੋਧੀ ਦੀ ਧਰਤੀ ਦੇ ਵਿੱਚ ਉੱਤੇ ਪਹੁੰਚਣਾ ਔਰ ਇਸ ਦੀ ਸਮਾਪਤੀ ਹੋਣੀ ਹੈ।
ਜੀ ਪਤਰਸ, ਸ਼ੁਕਰੀਆ ਫਿਲਹਾਲ ਦੀ ਜਾਣਕਾਰੀ ਲਈ। ਸੋ ਜਿਸ ਨਾਲ ਇਹ ਯਾਤਰਾ ਹੌਲੀ-ਹੌਲੀ ਅੱਗੇ ਵਧੇਗੀ ਤੇ ਵੱਖ-ਵੱਖ ਥਾਵਾਂ ਤੋਂ ਹੋਏਗੀ, ਜਿੱਥੇ ਕਿ ਸੰਗਤਾਂ ਇਸ ਯਾਤਰਾ ਦੇ ਨਾਲ ਜੁੜ ਸਕਣਗੀਆਂ, ਦਰਸ਼ਨ ਕਰ ਸਕਣਗੀਆਂ। ਸ਼੍ਰੋਮਣੀ ਕਮੇਟੀ ਨੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿੱਚ ਪੋਲੀਥੀਨ ਦੇ ਲਿਫਾਫਿਆਂ ਤੇ ਰੋਕ ਲਗਾ ਦਿੱਤੀ ਹੈ, ਜਿਸ ਦੇ ਕਰਕੇ ਹੁਣ ਪਿੰਨੀ ਪ੍ਰਸ਼ਾਦ ਲਿਫਾਫੇ ਵਿੱਚ ਨਹੀਂ ਮਿਲੇਗਾ। ਦੂਜੇ ਪਾਸੇ ਸ਼ਰਧਾਲੂਆਂ ਵੱਲੋਂ ਸ਼੍ਰੋਮਣੀ ਕਮੇਟੀ ਦੇ ਫੈਸਲੇ ਦੀ ਸ਼ਲਾਘਾ ਕੀਤੀ ਜਾ ਰਹੀ ਹੈ।
ਵਾਤਾਵਰਣ 'ਚ ਦਿਨੋ ਦਿਨੀ ਵੱਧ ਰਹੇ ਪ੍ਰਦੂਸ਼ਣ ਨੂੰ ਦੇਖਦਿਆਂ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਕ ਖਾਸ ਉਪਰਾਲਾ ਕੀਤਾ ਜਾ ਰਿਹਾ ਹੈ। ਹੁਣ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਪ੍ਰਸ਼ਾਦ ਲਈ ਪਲਾਸਟਿਕ ਦੇ ਲਿਫਾਫਿਆਂ ਦੀ ਵਰਤੋਂ ਨਹੀਂ ਕੀਤੀ ਜਾਵੇਗੀ, ਬਲਕਿ ਇਸ ਦੀ ਥਾਂ ਹੁਣ ਪ੍ਰਸ਼ਾਦ ਲਈ ਇਕੋ ਫਰੈਂਡਲੀ ਲਿਫਾਫੇ ਵਰਤੋਂ 'ਚ ਲਿਆਂਦੇ ਜਾਣਗੇ। ਇਸ ਤੋਂ ਪਹਿਲਾਂ ਐਸਜੀਪੀਸੀ ਵੱਲੋਂ ਸ੍ਰੀ ਹਰਿਮੰਦਰ ਸਾਹਿਬ ਵਿਖੇ ਵੀ 1 ਅਪ੍ਰੈਲ 2018 ਤੋਂ ਪਲਾਸਟਿਕ ਦੇ ਲਿਫਾਫਿਆਂ ਤੇ ਰੋਕ ਲਾਈ ਗਈ ਸੀ।
ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ, ਕਿਉਂਕਿ ਪਲਾਸਟਿਕ ਨਾਲ ਡਾਕਟਰਸ ਦਾ ਕਹਿਣਾ ਸਕਿਨ ਕੈਂਸਰ, ਹੋਰ ਕਈ ਤਰ੍ਹਾਂ ਦੀਆਂ ਨਾ ਇਲਾਜ ਬਿਮਾਰੀਆਂ ਲੱਗ ਜਾਂਦੀਆਂ, ਤੇ ਅਸੀਂ ਐਸਜੀਪੀਸੀ ਦੇ ਇਸ ਫੈਸਲੇ ਦਾ ਸਵਾਗਤ ਕਰਦੇ ਹਾਂ।
ਇਹ ਬਹੁਤ ਚੰਗਾ ਉਪਰਾਲਾ ਹੈ। ਪਲਾਸਟਿਕ ਜਿਹੜਾ ਹੈ ਬਹੁਤ ਭਿਆਨਕ ਬਿਮਾਰੀਆਂ ਦਾ, ਕੈਂਸਰ ਵਰਗੀਆਂ ਬਿਮਾਰੀਆਂ ਦਾ ਵੀ ਕਾਰਨ ਬਣਦਾ ਹੈ। ਇਹਨੂੰ ਬੰਦ ਕਰਕੇ ਸ਼੍ਰੋਮਣੀ ਕਮੇਟੀ ਨੇ ਇੱਕ ਬਹੁਤ ਚੰਗਾ ਉਪਰਾਲਾ ਕੀਤਾ ਹੈ। ਇਹ ਪਲਾਸਟਿਕ ਦੇ ਲਿਫਾਫੇ ਬੰਦ ਹੋਣੇ ਚਾਹੀਦੇ ਹਨ। ਇਹਨਾਂ ਦਾ ਕੋਈ ਹੋਰ ਤੋੜ ਜਿਹੜਾ ਹੈ ਕਾਗਜ਼ ਦੇ ਲਿਫਾਫੇ ਵਾਲਾ ਉਹ ਪ੍ਰੋਵਾਈਡ ਕਰਨਾ ਚਾਹੁੰਦਾ ਹੈ।
ਉਧਰ ਐਸਜੀਪੀਸੀ ਵੱਲੋਂ ਪਲਾਸਟਿਕ ਦੇ ਲਿਫਾਫਿਆਂ ਤੇ ਲਾਈ ਰੋਕ ਦੇ ਫੈਸਲੇ ਦੀ ਸੰਗਤ ਵੀ ਭਰਪੂਰ ਸ਼ਲਾਘਾ ਕਰ ਰਹੀ ਏ। ਸੰਗਤਾਂ ਦਾ ਕਹਿਣਾ ਹੈ ਕਿ ਪਲਾਸਟਿਕ ਦੇ ਲਿਫਾਫੇ ਜਿੱਥੇ ਪ੍ਰਦੂਸ਼ਣ ਫੈਲਾਉਂਦੇ ਨੇ, ਉੱਥੇ ਹੀ ਇਨਸਾਨੀ ਜ਼ਿੰਦਗੀ ਵਾਸਤੇ ਵੀ ਕਾਫੀ ਹਾਨੀਕਾਰਕ ਨੇ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵਾਤਾਵਰਣ ਨੂੰ ਮੁੱਖ ਰੱਖਦੇ ਹੋਏ ਜੋ ਪਲਾਸਟਿਕ ਦੇ ਲਿਫਾਫੇ ਆ ਉਹ ਬੰਦ ਕਰਕੇ ਪਿੰਨੀ ਪ੍ਰਸ਼ਾਦ ਲਈ ਵਾਤਾਵਰਣ ਪੱਖੀ ਲਿਫਾਫੇ ਵਰਤੇ ਜਾਣਗੇ। ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬਹੁਤ ਹੀ ਸ਼ਲਾਘਾਯੋਗ ਉਪਰਾਲਾ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿੱਥੇ ਸਮਾਜਿਕ ਭਲਾਈ ਦੇ ਕੰਮ ਕਰਦੀ ਹੈ, ਉੱਥੇ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਤਾਵਰਣ ਨੂੰ ਵੀ ਸ਼ੁੱਧ ਤੇ ਸਾਫ਼ ਰੱਖਣਾ ਚਾਹੁੰਦੀ ਹੈ।
ਦੱਸ ਦਈਏ ਕਿ ਸਾਡੇ ਗੁਰੂ ਸਾਹਿਬਾਨਾਂ ਵੱਲੋਂ ਵੀ ਕੁਦਰਤ ਦੀ ਅਹਿਮੀਅਤ ਨੂੰ ਧਰਮ ਗ੍ਰੰਥਾਂ 'ਚ ਵੀ ਦਰਸਾਇਆ ਗਿਆ ਹੈ। ਸੋ ਇਸੇ ਨੂੰ ਮੁੱਖ ਰੱਖਦਿਆਂ ਸ਼੍ਰੋਮਣੀ ਕਮੇਟੀ ਵੱਲੋਂ ਕੁਦਰਤ ਦੀ ਸਾਂਭ ਸੰਭਾਲ ਲਈ ਅਜਿਹੇ ਉਪਰਾਲੇ ਕੀਤੇ ਜਾ ਰਹੇ ਨੇ। Baljit Singh, PTC news, Shri Anandpur Sahib.
ਔਰ ਖਬਰਾਂ ਸਿਲਸਿਲਾ ਇਸੇ ਤਰ੍ਹਾਂ ਜਾਰੀ ਰਹੇਗਾ। ਇੱਕ ਹੋਰ ਛੋਟੀ ਜਿਹੀ ਬ੍ਰੇਕ ਲਈ ਰੁਕਦੇ ਹਾਂ।
मिलिए रजत से। व्हाट्सएप ग्रुप बनाकर वो अपनी क्लास का हीरो बन गया। रजत एडमिन तो है, लेकिन वो ये बात कभी जताता नहीं है, सिवाय आज।
तू श्योर है ये सच है? नहीं यार, फॉरवर्ड था तो मैंने सोचा कि सच नहीं सोचा ना तूने।
रजत ने ध्रुव को समझाया कि ऐसे फेक न्यूज टाइप मैसेजेस लोगों को एक दूसरे के खिलाफ भड़का सकते हैं।
चल, उसको डोसा खिला।
और फिर क्या, कॉलेज फेस्ट था यार। रजत जैसे बनिए, खुशियां बांटिए, अफवाहें नहीं।
Get ready to be a part of the biggest book fair in New Delhi, Pragati Maidan, New Delhi World Book Fair 2019. 5 से लेकर 13 जनवरी तक चलने वाले इस बुक फेयर की थीम है Books for Readers with Special Needs. Tickets are available online and at select metro stations.
Break ਤੋਂ ਬਾਅਦ ਹੁਣ ਨਜ਼ਰ ਪਾਉਂਦੇ ਹਾਂ ਮਾਝਾ ਖੇਤਰ ਦੀਆਂ ਕੁਝ ਖਬਰਾਂ ਤੇ। ਸਾਲ 2019 ਦੀਆਂ ਲੋਕ ਸਭਾ ਚੋਣਾਂ ਦੇ ਲਈ ਮੈਨੀਫੈਸਟੋ ਤਿਆਰ ਕਰਨ ਵਾਸਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ 20 ਮੈਂਬਰੀ ਕਮੇਟੀ ਦਾ ਗਠਨ ਕੀਤਾ ਗਿਆ ਹੈ ਔਰ ਇਸ ਕਮੇਟੀ ਵਿੱਚ ਕਈ ਕੇਂਦਰੀ ਮੰਤਰੀ ਤੇ ਕਈ ਸੂਬਿਆਂ ਦੇ ਮੁੱਖ ਮੰਤਰੀਆਂ ਦੇ ਨਾਂ ਸ਼ਾਮਿਲ ਨੇ। ਪਰ ਇਸ ਸੂਚੀ ਵਿੱਚ ਅੰਮ੍ਰਿਤਸਰ ਤੋਂ ਸੀਨੀਅਰ ਭਾਜਪਾ ਆਗੂ ਰਜਿੰਦਰ ਮੋਹਨ ਛੀਨਾ ਦਾ ਨਾਂ ਆਉਣ ਤੇ ਇਹ ਲਗਭਗ ਤੈਅ ਮੰਨਿਆ ਜਾ ਰਿਹਾ ਹੈ ਕਿ ਇਸ ਵਾਰ ਵੀ ਲੋਕ ਸਭਾ ਹਲਕੇ ਤੋਂ ਛੀਨਾ ਨੂੰ ਹੀ ਟਿਕਟ ਮਿਲੇਗੀ। ਇਸ ਬਾਰੇ ਉਹਨਾਂ ਦੇ ਨਾਲ ਖਾਸ ਗੱਲਬਾਤ ਕੀਤੀ ਸਾਡੇ ਸਹਿਯੋਗੀ ਸੁਪ੍ਰੀਤ ਸਿੰਘ ਕਾਲੋਂ ਨੇ।
2019 ਲੋਕ ਸਭਾ ਚੋਣਾਂ ਤੋਂ ਪਹਿਲਾਂ ਬੀਜੇਪੀ ਨੇ ਤਿਆਰੀ ਖਿੱਚ ਲਈ ਹੈ। ਆਮ ਲੋਕਾਂ ਨੂੰ ਜੋ ਉਹਨਾਂ ਦੀਆਂ ਮੁਸ਼ਕਿਲਾਵਾਂ ਨੇ, ਉਹਨਾਂ ਦੇ ਜਿਹੜੇ ਸੂਬਿਆਂ ਦੇ ਵਿੱਚ, ਜ਼ਿਲ੍ਹਿਆਂ ਦੇ ਵਿੱਚ ਨੁਮਾਇੰਦੇ ਨੇ, ਉਹਨਾਂ ਦੇ ਜ਼ਰੀਏ ਉਹਨਾਂ ਦੀਆਂ ਮੁਸ਼ਕਿਲਾਤਾਂ ਨੂੰ ਜਾਣ ਕੇ ਮੈਨੀਫੈਸਟੋ ਤਿਆਰ ਕਰਨ ਦਾ 20 ਮੈਂਬਰੀ ਕਮੇਟੀ ਦੇ ਜਿਹੜੀ ਹੈ ਉਹ ਸਥਾਪਿਤ ਕੀਤਾ ਗਿਆ ਹੈ ਕੌਮੀ ਪ੍ਰਧਾਨ ਅਮਿਤ ਸ਼ਾਹ ਦੇ ਵੱਲੋਂ। ਔਰ ਖਾਸ ਗੱਲ ਇਹ ਹੈ ਕਿ ਇਸ 20 ਮੈਂਬਰੀ ਕਮੇਟੀ ਦੇ ਵਿੱਚ ਕਈ ਸੂਬਿਆਂ ਦੇ ਜਿਹੜੇ ਮੁੱਖ ਮੰਤਰੀ ਸਾਹਿਬਾਨ ਨੇ, ਉਹਨਾਂ ਦੇ ਨਾਲ ਹੀ ਕੈਬਨਿਟ ਮਿਨਿਸਟਰਸ ਜਿਹੜੇ ਕੇਂਦਰ ਦੇ ਵਿੱਚ ਨੇ, ਉਹ ਸ਼ਾਮਿਲ ਨੇ। ਇੱਕ ਚਿਹਰਾ ਅਜਿਹਾ ਹੈ ਜੋ ਖਾਸ ਖਿੱਚ ਦਾ ਕੇਂਦਰ ਬਣਿਆ ਹੈ, ਜੋ ਕਿ ਨਾਨ ਐਮਪੀ ਹੈ, ਪਰ ਐਮਪੀ ਇਲੈਕਸ਼ਨਸ ਦੇ ਵਿੱਚ ਖੜੇ ਜ਼ਰੂਰ ਹੋਏ ਨੇ। ਕਿਤੇ ਨਾ ਕਿਤੇ 19-21 ਤੋਂ ਬਾਜ਼ੀ ਜਿਹੜੀ ਉਹ ਹਮੇਸ਼ਾ ਰਹਿ ਜਾਂਦੀ ਸੀਗੀ। ਜੀ ਹਾਂ, ਮੈਂ ਗੱਲ ਕਰ ਰਿਹਾ ਸੀਨੀਅਰ ਬੀਜੇਪੀ ਲੀਡਰ ਰਾਜਿੰਦਰ ਮੋਹਨ ਚੀਨਾ ਜੀ ਦੀ, ਜਿਨ੍ਹਾਂ ਨੂੰ ਇਸ ਜਿਹੜੀ 20 ਮੈਂਬਰੀ ਕਮੇਟੀ ਦਾ ਹਿੱਸਾ ਬਣਾਇਆ ਗਿਆ ਹੈ। ਔਰ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਕਿੱਦਾਂ ਦੇ ਜਿਹੜੇ ਸੁਝਾਅ ਉਹਨਾਂ ਦੇ ਵੱਲੋਂ ਦਿੱਤੇ ਜਾਣਗੇ ਮੈਨੀਫੈਸਟੋ ਦੇ ਵਿੱਚ। ਸਰ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਬਹੁਤ-ਬਹੁਤ ਮੁਬਾਰਕਬਾਦ ਹੈ, ਕਿਉਂਕਿ ਬੜਾ ਵੱਡਾ ਮਾਣ ਸਤਿਕਾਰ ਜਿਹੜਾ ਹੈ ਪਾਰਟੀ ਨੇ ਤੁਹਾਨੂੰ ਬਖਸ਼ਿਆ ਹੈ। ਔਰ ਕੀ ਪਲੈਨਿੰਗ ਹੈ 2019 ਲੋਕ ਸਭਾ ਚੋਣਾਂ ਦੇ ਜਿਹੜੇ ਮੈਨੀਫੈਸਟੋ ਨੂੰ ਲੈ ਕੇ, ਕਿੱਦਾਂ ਦੇ ਸੁਝਾਅ ਦਵੋਗੇ?
ਪਹਿਲਾਂ ਤਾਂ ਮੈਂ ਸਾਰੇ ਦਰਸ਼ਕਾਂ ਨੂੰ ਆਪਣੇ ਵੱਲੋਂ ਸਤਿ ਸ੍ਰੀ ਅਕਾਲ, ਨਮਸਕਾਰ ਕਹਿੰਦਾ ਔਰ ਮੈਂ ਧੰਨਵਾਦੀ ਹਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਔਰ ਸਾਡੇ ਪਾਰਟੀ ਦੇ ਅਧਿਅਕਸ਼ ਸ਼੍ਰੀ ਅਮਿਤ ਸ਼ਾਹ ਜੀ ਦਾ, ਸ਼੍ਰੀ ਅਰੁਣ ਜੇਤਲੀ ਜੀ ਦਾ ਔਰ ਜਿਹੜੇ ਇਸ ਕਮੇਟੀ ਦੇ ਪ੍ਰਧਾਨ ਬਣੇ ਨੇ ਹੋਮ ਮਿਨਿਸਟਰ ਸ਼੍ਰੀ ਰਾਜਨਾਥ ਸਿੰਘ ਜੀ ਦਾ, ਕਿ ਜਿਨ੍ਹਾਂ ਨੇ ਮੈਨੂੰ ਇੱਕ ਨਿਮਾਣੇ ਜਿਹੇ ਬੰਦੇ ਨੂੰ ਇਸ ਨੈਸ਼ਨਲ ਲੈਵਲ ਦੀ ਇੱਕ ਕਮੇਟੀ ਜਿਹੜੀ ਮੈਨੀਫੈਸਟੋ ਦੀ ਹੈ ਭਾਰਤੀ ਜਨਤਾ ਪਾਰਟੀ ਦੀ, ਉਸ ਕਮੇਟੀ ਦਾ ਇੱਕ ਮੈਂਬਰ ਬਣਾਇਆ, ਕਿਉਂਕਿ ਸਾਰੇ ਹੀ ਜਿਹੜੇ ਮੈਂਬਰ ਨੇ ਉਸ ਕਮੇਟੀ ਵਿੱਚ ਉਹ ਸਾਰੇ ਸੀਨੀਅਰ ਮੈਂਬਰ ਨੇ, ਕੈਬਨਿਟ ਮਿਨਿਸਟਰ ਨੇ ਜਾਂ ਉਹ ਮੁੱਖ ਮੰਤਰੀ ਰਹਿ ਚੁੱਕੇ ਨੇ ਜਾਂ ਉਹ ਇਸ ਵੇਲੇ ਡਿਪਟੀ ਚੀਫ ਮਿਨਿਸਟਰ ਵੀ ਹੈਗੇ ਨੇ, ਉਹ ਸਾਰੇ ਮੈਂਬਰ ਨੇ ਔਰ ਮੈਨੂੰ ਉਹਨਾਂ ਨੇ ਉਹਦੇ 'ਚ ਮੈਂਬਰ ਪਾ ਕੇ ਇਹ ਬਹੁਤ ਵੱਡਾ ਮਾਣ ਬਖਸ਼ਿਆ। ਮੈਂ ਉਹਨਾਂ ਦਾ ਬਹੁਤ ਧੰਨਵਾਦੀ ਹਾਂ। ਜੋ ਵੀ ਸਾਡੀ ਪਾਰਟੀ ਦੇ ਮੈਨੀਫੈਸਟੋ ਦੇ ਵਿੱਚ ਜੋ ਲੋਕਾਂ ਦੇ ਹਿੱਤਾਂ ਦੀਆਂ ਗੱਲਾਂ ਹੋਣਗੀਆਂ, ਕਿਉਂਕਿ ਮੈਂ ਪੀਜ਼ੈਂਟਰੀ ਨੂੰ ਵੀ ਬਿਲੋਂਗ ਕਰਦਾ, ਮੈਂ ਖੁਦ ਫਾਰਮਰ ਹਾਂ, ਐਜੂਕੇਸ਼ਨ ਦੇ ਨਾਲ ਮੇਰਾ ਬੜਾ ਲੰਬਾ ਤਜਰਬਾ ਰਿਹਾ। ਸੋ ਵੱਖ-ਵੱਖ ਜਿਹੜੇ ਮੇਰੇ ਐਕਸਪੀਰੀਅੰਸ ਨੇ ਲਾਈਫ ਦੇ, ਉਹਨਾਂ ਨੂੰ ਜ਼ਰੂਰ ਮੈਨੀਫੈਸਟੋ ਵਿੱਚ ਅਸੀਂ ਡਿਸਕਸ ਕਰਾਂਗੇ। ਇਸ ਵਾਰੀ ਪਾਰਟੀ ਮੈਨੂੰ ਸੀਟ ਦੇਗੀ, ਨਵਾਜ਼ੇਗੀ ਤੇ ਮੈਂ ਪਾਰਟੀ ਸੇਵਾ ਵਾਸਤੇ ਜ਼ਰੂਰ ਹਾਜ਼ਰ ਹਾਂ ਔਰ ਪਾਰਟੀ ਨੂੰ ਸੀਟ ਜਿੱਤ ਕੇ ਵੀ ਦੇਵਾਂਗੇ। ਜਿਵੇਂ ਮੈਨੂੰ ਪਾਰਟੀ ਜੋ ਹੁਕਮ ਲਗਾਏਗੀ, ਮੈਂ ਉਸ ਤਰ੍ਹਾਂ ਕਰਾਂਗਾ।
ਸੋ ਇਸ ਰਜਿੰਦਰ ਮੋਹਨ ਛੀਨਾ ਜੀ, ਜਿਨ੍ਹਾਂ ਦਾ ਕਹਿਣਾ ਹੈ ਕਿ ਪਾਰਟੀ ਜ਼ਿੰਮੇਵਾਰੀ ਲਗਾਏਗੀ ਤੇ ਜ਼ਰੂਰ ਨਿਭਾਵਾਂਗੇ, ਪਰ ਜਿਸ ਤਰੀਕੇ ਦੇ ਨਾਲ ਇਸ ਲਿਸਟ ਦੇ ਵਿੱਚ ਇਹਨਾਂ ਦਾ ਨਾਮ ਆਇਆ ਹੈ, ਇਥੋਂ ਕਿਤੇ ਨਾ ਕਿਤੇ ਪੁਸ਼ਟੀ ਹੋ ਚੁੱਕੀ ਹੈ ਕਿ ਸੀਨੀਅਰ ਮੋਸਟ ਲੀਡਰ ਨੇ ਔਰ ਅੰਮ੍ਰਿਤਸਰ ਲੋਕ ਸਭਾ ਹਲਕੇ ਤੋਂ ਰਜਿੰਦਰ ਮੋਹਨ ਛੀਨਾ ਦੀ ਜਿਹੜੀ ਸੀਟ ਹੈ ਉਹ ਪੱਕੀ ਹੈ। ਬਾਕੀ ਪੈਟਰੋਲ ਦੀਆਂ ਜਿਹੜੀਆਂ ਪ੍ਰਾਈਸ ਹਾਈਕ ਹੋਈਆਂ ਨੇ, ਉਹਨਾਂ ਨੂੰ ਇੰਟਰਨੈਸ਼ਨਲ ਮਾਰਕੀਟ ਦੇ ਨਾਲ ਲਿੰਕ ਅਪ ਦੱਸਿਆ। 2019 ਲੋਕ ਸਭਾ ਚੋਣਾਂ ਦੇ ਨਾਲ ਇਸ ਦਾ ਕੋਈ ਤਾਲੁਕ ਨਹੀਂ ਹੈ, ਇਹ ਕਹਿਣਾ ਹੈ ਰਜਿੰਦਰ ਮੋਹਨ ਛੀਨਾ ਦਾ। ਕੈਮਰਾ ਪਰਸਨ ਰਾਜਕੁਮਾਰ ਦੇ ਨਾਲ ਸੁਪ੍ਰੀਤ ਸਿੰਘ ਕਾਲੋਂ, PTC news, Amritsar.
Amritsar ਦੇ ਪਿੰਡ ਇਸਲਾਮਾਬਾਦ ਦੇ ਇੱਕ ਵਿਅਕਤੀ ਰਾਜਾ ਰਾਮ, ਜੋ ਕਿ ਪੇਸ਼ੇ ਵਜੋਂ ਪ੍ਰਿੰਸੀਪਲ ਨੇ, ਪੁਰਾਤਨ ਚੀਜ਼ਾਂ ਦਾ ਖਜ਼ਾਨਾ ਸੰਭਾਲ ਕੇ ਉਹਨਾਂ ਨੇ ਰੱਖਿਆ ਹੋਇਆ ਹੈ। ਰਾਜਾ ਰਾਮ ਦਾ ਕਹਿਣਾ ਹੈ ਕਿ ਇਹ ਪੁਰਾਤਨ ਚੀਜ਼ਾਂ ਨੂੰ ਖਰੀਦਣ ਲਈ ਲੱਖਾਂ ਰੁਪਏ ਖਰਚ ਕਰ ਚੁੱਕੇ ਨੇ ਅਤੇ ਉਹਨਾਂ ਦੀ ਲਗਾਤਾਰ ਉਹ ਸਾਂਭ ਸੰਭਾਲ ਕਰ ਰਹੇ ਨੇ।
ਪਿੱਛੇ ਪਿਆ ਸ਼ੁੰਗਾ ਪੀਰੀਅਡ ਦਾ ਸਟੋਰੇਜ ਆ 2 ਕੁਇੰਟਲ।
ਜਦ ਨਕਾਸ਼ੀ ਕਰਨੀ ਲੋਕ ਛੱਡ ਗਏ ਨੇ, ਕਿਉਂਕਿ ਆਧੁਨਿਕ ਯੁੱਗ ਹੈਗਾ। ਆਧੁਨਿਕ ਯੁੱਗ ਦੇ ਵਿੱਚ ਕਿਸੇ ਕੋਲ ਵਕਤ ਨਹੀਂ ਹੈਗਾ। ਇਹ ਸਾਡੇ ਪੁਰਾਣੇ ਲੋਕ ਜਿਹੜੇ ਰਹਿੰਦੇ ਸੀ, ਉਹਨਾਂ ਦਾ ਐਸਥੈਟਿਕ ਸੈਂਸ ਦੇ ਨਾਲ ਬਹੁਤ ਤਾਲੁਕ ਸੀ। ਉਹ ਨਾਲ ਕੰਮ ਵੀ ਕਰਦੇ ਸੀ, ਉਹਦੇ ਵਿੱਚੋਂ ਸੁਹਜਾਤਮਿਕਤਾ ਵੀ ਪੈਦਾ ਕਰਦੇ ਸੀ। ਇਹ ਉਹਨਾਂ ਲੋਕਾਂ ਦੇ ਹਿੱਸੇ ਹੀ ਆਇਆ ਕਿ ਉਹ ਲੋਕ ਉਸ ਵੇਲੇ ਸਮਾਂ ਉਹਨਾਂ ਕੋਲ ਬਹੁਤ ਸੀਗਾ, ਉਹ ਵਰਤਦੇ ਵੀ ਸੀ ਚੀਜ਼ਾਂ, ਲੇਕਿਨ ਉਹਨਾਂ ਚੀਜ਼ਾਂ ਦੇ ਵਿੱਚ ਇੱਕ ਆਰਟ ਵੀ ਪੈਦਾ ਕਰਦੇ ਸੀਗੇ। ਇਹ ਕਿਉਂਕਿ ਆਧੁਨਿਕ ਯੁੱਗ ਦੇ ਵਿੱਚ ਜੇਕਰ ਹਰ ਘਰ ਪੁਰਾਣੀਆਂ ਚੀਜ਼ਾਂ ਰੱਖਣ ਦਾ ਸ਼ੌਕੀਨ ਹੈ, ਉਹਦੇ ਪਿੱਛੇ ਇਹੋ ਕਾਰਨ ਹੈ ਕਿ ਉਹਨਾਂ ਚੀਜ਼ਾਂ ਦੇ ਵਿੱਚੋਂ ਉਸ ਸਮੇਂ ਦਾ ਆਰਟ ਝਲਕਦਾ ਹੈਗਾ ਤੇ ਇੰਡੀਅਨ ਭਾਰਤੀ ਸੱਭਿਆਚਾਰ ਦੇ ਜਿਹੜੇ ਉਹ ਦਰਸ਼ਨ ਹੁੰਦੇ ਆ।
ਔਰ ਇੱਕ ਵਾਰ ਫਿਰ ਰੁਖ ਕਰਦੇ ਹਾਂ ਦੁਆਬਾ ਖੇਤਰ ਦਾ ਔਰ ਦੱਸ ਦਈਏ ਕਿ ਪਹਿਲੀ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ 550 ਸਾਲਾ ਪ੍ਰਕਾਸ਼ ਪੁਰਬ ਨੂੰ ਸਮਰਪਿਤ ਸ਼ਬਦ ਗੁਰੂ ਯਾਤਰਾ ਦੀ ਅੱਜ ਸਵੇਰੇ ਆਰੰਭਤਾ ਹੋਈ। ਸੁਲਤਾਨਪੁਰ ਲੋਧੀ ਦੇ ਗੁਰਦੁਆਰਾ ਸ੍ਰੀ ਬੇਰ ਸਾਹਿਬ ਤੋਂ ਯਾਤਰਾ ਦੀ ਸ਼ੁਰੂਆਤ ਕੀਤੀ ਗਈ, ਜਿਸ 'ਚ ਵੱਡੀ ਗਿਣਤੀ ਵਿੱਚ ਸੰਗਤਾਂ ਸਣੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਤੇ ਸ਼੍ਰੋਮਣੀ ਕਮੇਟੀ ਪ੍ਰਧਾਨ ਵੀ ਮੌਜੂਦ ਰਹੇ। ਸ਼ਬਦ ਗੁਰੂ ਯਾਤਰਾ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਤੋਂ ਹੁੰਦੀ ਹੋਈ ਅੱਗੇ ਵਧੇਗੀ ਤੇ 17 ਅਪ੍ਰੈਲ ਨੂੰ ਸੁਲਤਾਨਪੁਰ ਲੋਧੀ ਵਿਖੇ ਸਮਾਪਤ ਹੋਵੇਗੀ। ਜਗਜੀਤ ਅੰਜੂ ਸਾਡੇ ਨਾਲ ਇਸ ਵੇਲੇ ਜੁੜੇ ਨੇ, ਉਹਨਾਂ ਤੋਂ ਜਾਣਕਾਰੀ ਹੋਰ ਲੈਣੇ ਆ। ਜਗਜੀਤ, ਇਹ ਯਾਤਰਾ ਜਿਹੜੀ ਅੱਜ ਸਵੇਰੇ ਸ਼ੁਰੂ ਹੋਈ, ਕਿੱਥੇ ਯਾਤਰਾ ਪਹੁੰਚੀ ਔਰ ਇਸ ਵੇਲੇ ਤਸਵੀਰਾਂ ਰਾਹੀਂ ਆਪਣੇ ਦਰਸ਼ਕਾਂ ਨੂੰ ਵਿਖਾਉਣਾ ਚਾਹਾਂਗੇ।
ਸਵੇਰੇ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਤੋਂ ਯਾਤਰਾ ਆਰੰਭ ਹੋਈ ਸੀਗੀ। ਉਹ ਤਕਰੀਬਨ ਇਹ ਯਾਤਰਾ ਜਿਹੜੀ ਹੈ ਵੱਖ ਵੱਖ ਪੜਾਅ ਤੈਅ ਕਰਦੇ ਹੋਏ ਹੁਣ ਪਿੰਡ ਤਲਵੰਡੀ ਚੌਧਰੀ ਪਹੁੰਚੀ ਹੈ ਔਰ ਜਿਹੜਾ ਸੰਗਤਾਂ ਦੇ ਵਿੱਚ ਠਾਠਾ ਮਾਰਦਾ ਜਿਹੜਾ ਇਹ ਸ਼ਰਧਾ ਤੁਸੀਂ ਦੇਖ ਸਕਦੇ ਹੋ, ਸੰਗਤਾਂ ਵੱਡੇ ਪੱਧਰ ਦੇ ਵਿੱਚ ਇਸ ਯਾਤਰਾ ਵਿੱਚ ਸ਼ਾਮਲ ਹੋ ਰਹੀਆਂ। ਗੁਰੂ ਸਾਹਿਬ ਦੀ ਜੋ ਨਿਸ਼ਾਨੀਆਂ ਜੋ ਯਾਤਰਾ ਵਿੱਚ ਰੱਖੀਆਂ ਗਈਆਂ ਨੇ ਉਹ ਉਹਦੇ ਦਰਸ਼ਨ ਕਰ ਰਹੀਆਂ ਨੇ ਜੀ।
ਬਿਲਕੁਲ, ਸੋ ਤਸਵੀਰਾਂ ਆਪਣੇ ਦਰਸ਼ਕਾਂ ਦਿਖਾ ਰਹੇ ਹਾਂ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਤੋਂ ਯਾਤਰਾ ਜਿਸ ਦੀ ਸ਼ੁਰੂਆਤ ਹੋਈ ਔਰ ਹੌਲੀ ਹੌਲੀ ਇਹ ਯਾਤਰਾ ਅੱਗੇ ਵਧ ਰਹੀ ਹੈ ਔਰ ਜਿੱਥੋਂ ਜਿੱਥੋਂ ਯਾਤਰਾ ਲੰਘ ਰਹੀ ਹੈ ਵੱਡਾ ਉਤਸ਼ਾਹ ਸੰਗਤਾਂ ਵਿੱਚ ਨਜ਼ਰ ਆ ਰਿਹਾ, ਜਿਹੜੇ ਕਿ ਨਤਮਸਤਕ ਹੋਣ ਲਈ ਇਸ ਯਾਤਰਾ ਦਾ ਹਿੱਸਾ ਬਣਨ ਲਈ ਇੱਥੇ ਪਹੁੰਚ ਰਹੇ ਨੇ, ਆਪਣੇ ਆਪ ਨੂੰ ਵਡਭਾਗਾ ਮਹਿਸੂਸ ਕਰ ਰਹੇ ਨੇ ਔਰ ਥਾਂ ਥਾਂ ਤੇ ਖਾਸ ਤੌਰ ਤੇ ਇਸ ਯਾਤਰਾ ਲਈ ਪ੍ਰਬੰਧ ਕੀਤੇ ਗਏ ਨੇ, ਲੰਗਰ ਦੇ ਪ੍ਰਬੰਧ ਕੀਤੇ ਗਏ ਨੇ। ਸੋ ਪਾਣੀ ਦਾ ਇੰਤਜ਼ਾਮ ਥਾਂ ਥਾਂ ਤੇ ਕੀਤਾ ਗਿਆ ਤਾਂ ਜੋ ਕਿਸੇ ਨੂੰ ਕੋਈ ਦਿੱਕਤ ਪੇਸ਼ ਨਾ ਆਵੇ। ਔਰ ਜਗਜੀਤ ਅੰਜੂ ਸਾਨੂੰ ਲਗਾਤਾਰ ਇਹ ਲਾਈਵ ਤਸਵੀਰਾਂ ਇਸ ਵੇਲੇ ਵਿਖਾ ਰਹੇ ਨੇ। ਜਗਜੀਤ, ਜਿਸ ਤਰ੍ਹਾਂ ਦੇ ਨਾਲ ਇਹ ਯਾਤਰਾ ਅੱਗੇ ਵਧ ਰਹੀ ਹੈ, ਯਕੀਨਨ ਸੰਗਤਾਂ ਜਿਹੜੀਆਂ ਨੇ ਵੱਡੀ ਗਿਣਤੀ 'ਚ ਇਸ ਯਾਤਰਾ ਦੇ ਨਾਲ ਜੁੜ ਰਹੀਆਂ ਨੇ, ਸੋ ਕਿਸ ਤਰ੍ਹਾਂ ਦੇ ਰਾਹ ਵਿੱਚ ਇੰਤਜ਼ਾਮ ਨਜ਼ਰ ਆ ਰਹੇ ਨੇ?
ਜਿਹੜਾ ਜਿਸ ਤਰ੍ਹਾਂ ਇੰਤਜ਼ਾਮਾਂ ਦੀ ਗੱਲ ਕੀਤੀ ਜਾਵੇ ਤਾਂ ਐਸਜੀਪੀਸੀ ਵੱਲੋਂ ਜਿਹੜੇ ਵੱਡੇ ਪੱਧਰ ਉੱਤੇ ਇੰਤਜ਼ਾਮ ਕੀਤੇ ਗਏ ਨੇ ਔਰ ਇਸ ਦੇ ਵਿੱਚ ਜਿਹੜੀਆਂ ਸੰਗਤਾਂ ਵੀ ਆ ਉਹ ਵੀ ਵੱਡੇ ਪੱਧਰ ਦੇ ਉੱਪਰ ਜਿਹੜੀਆਂ ਵਾ ਇਹ ਆਪਣੇ ਵੱਲੋਂ ਪ੍ਰਬੰਧ ਕੀਤੇ ਨੇ। ਸੰਗਤਾਂ ਵੱਲੋਂ ਹਰੇਕ ਪਿੰਡ ਦੇ ਵਿੱਚ ਹਰੇਕ ਜਗ੍ਹਾ ਦੇ ਉੱਪਰ ਜੋ ਲੰਗਰਾਂ ਦੇ ਇੰਤਜ਼ਾਮ ਕੀਤੇ ਗਏ ਨੇ ਉਹ ਤੁਸੀਂ ਦੇਖ ਸਕਦੇ ਹੋ। ਇਸ ਯਾਤਰਾ ਦੇ ਵਿੱਚ ਜਿਹੜੀ ਹੈ ਇਸ ਤਲਵੰਡੀ ਚੌਧਰੀ ਯਾਤਰਾ ਪਹੁੰਚੀ ਹੈ ਔਰ ਵੱਡੀ ਗਿਣਤੀ ਵਿੱਚ ਜਿਹੜੇ ਲੋਕ ਹੈ ਇਸ ਗੁਰੂ ਸਾਹਿਬ ਨੂੰ ਨਤਮਸਤਕ ਹੋ ਰਹੇ ਨੇ। ਔਰ ਦੂਜੇ ਪਾਸੇ ਤੁਸੀਂ ਦੇਖ ਸਕਦੇ ਹੋ ਜਿਹੜੀ ਇਹ ਬੱਸ ਜਿਸ ਵਿੱਚ ਗੁਰੂ ਦੇ ਨਾਲ ਸੰਬੰਧਿਤ ਨਿਸ਼ਾਨੀਆਂ ਰੱਖੀਆਂ ਗਈਆਂ ਨੇ ਉਹ ਯਾਤਰਾ ਨਾਲ ਜਾ ਰਹੀ ਹੈ ਔਰ ਸੰਗਤ ਜਿਹੜੀ ਹੈ ਉਸਦੇ ਵੀ ਦਰਸ਼ਨ ਕਰ ਰਹੀ ਹੈ ਜੀ।
ਸੋ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਤੋਂ ਯਾਤਰਾ ਦੀ ਜੋ ਸ਼ੁਰੂਆਤ ਹੋਈ, ਹੌਲੀ ਹੌਲੀ ਅੱਗੇ ਵਧ ਰਹੀ ਹੈ ਔਰ ਇਸ ਯਾਤਰਾ ਦੇ ਨਾਲ ਇਹ ਖਾਸ ਬੱਸ ਵੀ ਜਿਹੜੀ ਤਿਆਰ ਕੀਤੀ ਗਈ, ਜਿਸ ਵਿੱਚ ਇਸ ਨਾਲ ਸ਼ਸਤਰਾਂ ਨੂੰ ਜਿਹੜਾ ਹੈ ਪ੍ਰਦਰਸ਼ਿਤ ਕੀਤਾ ਗਿਆ ਤਾਂ ਜੋ ਸੰਗਤਾਂ ਇਹਨਾਂ ਦੇ ਵੀ ਦਰਸ਼ਨ ਕਰ ਸਕਣ, ਇਹਨਾਂ ਬਾਰੇ ਜਾਣਕਾਰੀ ਹਾਸਲ ਕਰ ਸਕਣ, ਨੌਜਵਾਨ ਜੋ ਬੱਚੇ ਨੇ ਉਹ ਇਸ ਬਾਬਤ ਜਿਹੜਾ ਹੈ ਪੂਰੀ ਤਰ੍ਹਾਂ ਨਾਲ ਜਾਣਕਾਰੀ ਲੈ ਸਕਣ। ਸੋ ਉਸ ਦੇ ਲਈ ਇਸ ਯਾਤਰਾ ਦੇ ਵਿੱਚ ਖਾਸ ਤੌਰ ਤੇ ਬੱਸ ਵੀ ਜਿਹੜੀ ਹੈ ਜਾ ਰਹੀ ਹੈ। ਬਹੁਤ ਬਹੁਤ ਸ਼ੁਕਰੀਆ ਜਗਜੀਤ ਫਿਲਹਾਲ ਦੀ ਇਹ ਸਾਰੀ ਜਾਣਕਾਰੀ ਲਈ। ਸੋ ਹੌਲੀ ਹੌਲੀ ਇਹ ਯਾਤਰਾ ਅੱਗੇ ਵਧਦੀ ਜਾ ਰਹੀ ਹੈ ਤੇ ਵੱਖ-ਵੱਖ ਥਾਵਾਂ ਤੋਂ ਹੁੰਦੀ ਜਾ ਰਹੀ ਹੈ, ਜਿੱਥੇ ਕਿ ਖਾਸ ਤੌਰ ਤੇ ਰਾਹ ਵਿੱਚ ਇਹਨਾਂ ਲਈ ਪ੍ਰਬੰਧ ਵੀ ਕੀਤੇ ਗਏ ਨੇ। ਔਰ ਫਿਲਹਾਲ ਇਸ ਬੁਲੇਟਿਨ ਵਿੱਚ ਬਸ ਇੰਨਾ ਹੀ, ਇਜਾਜ਼ਤ ਦਿਓ, ਧੰਨਵਾਦ।